ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ।
ਸਭ ਤੋਂ ਪਹਿਲਾਂ ਸਾਰੀ ਪ੍ਰੈਸ ਦਾ ਅਸੀਂ ਦਿਲ ਤੋਂ ਸਵਾਗਤ ਕਰਦੇ ਹਾਂ ਔਰ ਦੇਵਤਾ ਯਾਦਗਾਰੀ ਮਾਲਵਾ ਕਲਾਕਾਰ ਮੰਚ ਦੇ ਅਸੀਂ ਤੁਹਾਨੂੰ ਸਾਰੇ ਜਿੰਨੇ ਪੱਤਰਕਾਰ ਵੀਰ ਨੇ ਮੈਂਬਰ ਸਮਝਦੇ ਹਾਂ ਆਪਦਾ, ਕਿਉਂਕਿ ਇੱਥੇ ਤੁਸੀਂ ਫੈਮਿਲੀ ਸਮੇਤ ਆ ਕੇ ਸਾਡੇ ਨਾਲ ਤੀਆਂ ਦੇ ਵਿੱਚ ਹਿੱਸਾ ਲੈਂਦੇ ਹੋ। ਇਹ ਸਾਡਾ ਪੈਂਤੀਵਾਂ ਤੀਆਂ ਦਾ ਤਿਉਹਾਰ ਹੈ। ਹਰ ਸਾਲ ਦੀ ਤਰ੍ਹਾਂ ਅਸੀਂ ਇਸ ਵਾਰ ਵੀ ਇਹ ਤੀਆਂ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਵਾਂਗੇ। ਸਾਡਾ ਇਹ ਇੱਕੋ ਹੀ ਮਕਸਦ ਹੈਗਾ ਕਿ ਜੋ ਗਰੀਬ ਬੱਚੇ ਹੈ, ਜੋ ਸਟੇਜ ਦੇ ਉੱਤੇ ਚੜ੍ਹ ਨਹੀਂ ਸਕਦੇ, ਪੈਸਾ ਲਾ ਕੇ ਚੜ੍ਹਨਾ ਪੈਂਦਾ ਹੈ, ਉਹ ਇੱਥੋਂ ਉੱਭਰ ਕੇ ਜਾਂਦੇ ਆ। ਇੱਥੇ ਅਸ਼ੋਕ ਮਸਤੀ ਤੁਸੀਂ ਸੁਣਿਆ ਹੋਣਾ, ਉਹ ਸਾਡੇ ਉਹਦੀ ਕੋਈ ਕੈਸਟ ਨਹੀਂ ਚੱਲਦੀ ਸੀਗੀ, ਤੋ ਸਾਡੇ ਕਲੱਬ 'ਚ ਆਏ ਇੱਕ ਵਾਰੀ, ਉਦੋਂ ਬਾਅਦ ਉਹਨਾਂ ਨੂੰ ਇੰਨਾ ਕੰਮ ਮਿਲਿਆ ਕਿ ਰਹੇ ਰੱਬ ਦਾ ਨਾਂ। ਮਤਲਬ ਕੋਈ ਕੋਈ ਨਾ ਚੀਜ਼ ਭਾਗਾਂ ਵਾਲੀ ਹੁੰਦੀ ਹੈ।
ਅਲੰਕਾਰ ਸਿਨੇਮੇ 'ਚ ਆਏ।
ਹਾਂ, ਤੇ ਉਹ ਨਹੀਂ ਅਸੀਂ ਬੁਲਾਇਆ ਸੀਗਾ, ਸਾਡੇ ਸਟੇਡੀਅਮ 'ਚ ਆਏ ਸੀਗੇ। ਤਾਂ ਉਹ ਮੈਂ ਅਠਾਈ ਤੀਹ ਸਾਲਾਂ ਦਾ ਸੀਗਾ ਜਦੋਂ ਮੈਂ ਇਹ ਇਹ ਸ਼ੁਰੂ ਕੀਤਾ ਹੈਗਾ। ਤਾਂ ਹੁਣ ਸਾਡੇ ਜਿਹੜੇ ਪ੍ਰਧਾਨ ਜੀ ਹੈ ਪਰਮਜੀਤ ਕੌਰ ਦੇਵਤਾ ਜੀ, ਉਹਨਾਂ ਦੀ ਸਿਹਤ ਜਿਹੜੀ ਹੈ ਉਹ ਅਲਾਓ ਨਹੀਂ ਕਰਦੀ ਸੀਗੀ, ਤਾਂ ਉਹਨਾਂ ਨੇ ਮੈਨੂੰ ਪਹਿਲਾਂ ਹੀ ਪਿਛਲੇ ਸਾਲ ਵੀ ਕਹਿ ਤਾ ਸੀਗਾ ਵੀ ਹੁਣ ਤੁਸੀਂ ਹੀ ਚਲਾਓਗੇ ਇਹਨਾਂ ਨੂੰ। ਤਾਂ ਅਸੀਂ ਉਹਨਾਂ ਦੇ ਜਿਹੜੇ ਬੋਲ ਹੈ ਉਹਨਾਂ ਨੂੰ ਪੁਗਾਉਂਦੇ ਹੋਏ, ਔਰ ਇਹ ਮੈਂ ਬਾਹਰ ਜਾਣਾ ਸੀਗਾ, ਉਹ ਕੈਂਸਲ ਕੀਤਾ ਫਿਰ, ਤੇ ਅਸੀਂ ਇਹ ਜਿਹੜਾ ਤੀਆਂ ਦਾ ਪ੍ਰੋਗਰਾਮ ਹੈ ਇਹ ਹਰ ਸਾਲ ਦੀ ਤਰ੍ਹਾਂ ਉਵੇਂ ਧੂਮ-ਧਾਮ ਨਾਲ ਮਨਾਵਾਂਗੇ ਜਿਵੇਂ ਆਪਾਂ ਪਹਿਲਾਂ ਮਨਾਉਂਦੇ ਸੀ। ਸਾਡਾ ਇਹਦੇ ਵਿੱਚ ਇੱਕੋ ਹੀ ਮਕਸਦ ਹੈ ਕਿ ਸਾਉਣ ਦੇ ਮਹੀਨੇ ਵਿੱਚ ਜਿਹੜੀਆਂ ਧੀਆਂ ਮਿਲਣ ਆਉਂਦੀਆਂ, ਔਰ ਕਿਉਂਕਿ ਪੈਂਤੀ ਸਾਲਾਂ ਦੇ ਵਿੱਚ ਜਿਹੜੀਆਂ ਉਦੋਂ ਵਿਆਹੀਆਂ ਵੀਆਂ ਕੁੜੀਆਂ ਸੀਗੀਆਂ, ਉਹ ਹੁਣ ਉਹਨਾਂ ਉਹਨਾਂ ਦੇ ਗਾਂਹ ਬੱਚੇ ਵਿਆਹੇ ਹੋਏ ਹੈ। ਉਹ ਇੱਕ ਆ ਬੇਟੀ ਸਾਡੀ ਅਮਨ ਹੈ, ਇਹ ਦਸ ਸਾਲਾਂ ਦੀ ਇੱਥੇ ਆਉਂਦੀ ਸੀਗੀ, ਤਾਂ ਹੁਣ ਇਹਨੇ ਆਪ ਵੱਖਰੀ ਤੀਆਂ ਵੀ ਸਾਡੇ ਤੋਂ ਕੀਤੀਆਂ ਤੇ ਸ਼ਾਖਾਂ ਜਿਹੜੀਆਂ ਵਧੀਆਂ। ਤਾਂ ਇਹ ਜਿਹੜਾ ਪਰਿਵਾਰ ਹੈ ਬਹੁਤ ਵੱਡਾ ਹੈਗਾ। ਸਾਡੇ ਇਸ ਮੰਚ ਦੇ ਨਾਲ ਸ਼ਹਿਰ ਦੇ ਬੜੇ ਲੋਕ ਜੁੜੇ ਹੋਏ ਹੈ, ਸਾਨੂੰ ਮਜਬੂਰ ਵੀ ਕਰ ਦਿੰਦੇ, ਜੇ ਨਾ ਵੀ ਕਰਾਉਣੀਆਂ ਹੋਣ ਤਾਂ ਫੋਨ ਕਰਦੇ ਆ, ਆਪਣੀਆਂ ਤੀਆਂ ਕਦੋਂ ਹੈ, ਉਹ ਐਂ ਹੀ ਕਹਿੰਦੇ ਆ। ਫਿਰ ਅਸੀਂ ਇਹ ਰਵਾਇਤ ਨੂੰ ਚਲਾਉਂਦੇ ਹੋਏ, ਔਰ ਮੇਰਾ ਇੱਕ ਜਿਹੜਾ ਮੇਨ ਮਕਸਦ ਹੈ, ਕਿਉਂਕਿ ਸਾਡੀ ਉਮਰਾਂ ਹੁਣ ਥੋੜ੍ਹੀਆਂ ਰਹਿ ਗਈਆਂ, ਸਾਨੂੰ ਐ ਕੋਈ ਜਿਹੜੀਆਂ ਅੱਛੀ ਲੇਡੀਜ਼ ਹੈ ਉਹਨਾਂ ਨੂੰ ਇਕੱਠੀਆਂ ਕਰਕੇ ਕੋਈ ਆਪਾਂ ਜਿਹੜਾ ਸਮਾਜ ਸੇਵਾ ਦਾ ਜੋ ਨਾਰੀ ਸ਼ਕਤੀ ਦਾ ਜੋ ਜਾਂ ਧੀਆਂ ਭੈਣਾਂ ਦਾ ਕੋਈ ਨਾ ਆਪਸ ਵਿੱਚ ਡਿਸਪਿਊਟ ਹੁੰਦਾ, ਉਹ ਵੀ ਅਸੀਂ ਰਲ ਮਿਲ ਕੇ ਕੋਈ ਇਸ ਤਰ੍ਹਾਂ ਦੀ ਟੀਮ ਬਣਾਉਣ ਦਾ ਮੇਰਾ ਮਨ ਹੈਗਾ।
ਤਾਂ ਜਿਹੜਾ ਉਹ ਆਪਾਂ ਜਿਹੜਾ ਸਮਾਜ ਸੇਵਾ ਦੇ ਵੱਲ ਨੂੰ ਇਹਨਾਂ ਨੂੰ ਲੈ ਕੇ ਜਾਣਾ। ਜਿਹੜੀਆਂ ਲੇਡੀਜ਼ ਘਰਾਂ ਚੋਂ ਨਹੀਂ ਨਿਕਲਦੀਆਂ, ਸ਼ਾਇਦ ਉਹ ਬਹੁਤ ਵਧੀਆ ਕੰਮ ਕਰ ਸਕਦੀਆਂ, ਪਰ ਉਹ ਸਾਡੇ ਨਾਲ ਜੁੜ ਕੇ ਇੱਥੇ ਤਾਂ ਉਹ ਸਾਡਾ ਮੰਚ ਵੀ ਇਹਦੇ ਨਾਲ ਹੋਰ ਵਧੀਆ ਹੋਊਗਾ ਔਰ ਜਿਹੜਾ ਲੋਕਾਂ ਦਾ ਭਲਾ ਵੀ ਹੋਊਗਾ। ਤੁਹਾਡਾ ਸਭ ਦਾ ਇੱਥੇ ਰਿਤੂ ਸਵੇਰਾ ਜੀ ਹੈ, ਆਪਣੇ ਰਮਾ ਬੇਟੀ ਹੈ, ਗੁਰਮੀਤ ਕੌਰ ਜੀ ਹੈ, ਡਾਕਟਰ ਅਮਨ ਜੀ ਹੈ, ਬੇਟਾ ਤੁਹਾਡਾ ਨਾਮ? ਮਨਪ੍ਰੀਤ ਜੀ ਹੈ,
ਰਜਿੰਦਰ ਰਾਣੀ।
ਰਜਿੰਦਰ, ਹਾਂ ਰਜਿੰਦਰ ਮਾਨ, ਤੁਹਾਡਾ ਬੇਟਾ ਮਮਤਾ ਜੀ।
ਮਮਤਾ।
ਤਾਂ ਇਹ ਸਾਡੇ ਮੈਂਬਰ ਜਿਹੜੇ ਹੈਗੇ ਆ, ਇਹ ਪਰਮਾਨੈਂਟਲੀ ਸਾਡੇ ਨਾਲ ਰਹਿਣਗੇ। ਔਰ ਜਿਹੜੇ ਹੋਰ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਪੰਜਾਹ ਕੁ ਲੇਡੀਜ਼ ਜਿਹੜੀਆਂ ਸਿ- ਸਿਰ ਕੱਢ ਅੱਗੇ ਹੈਗੀਆਂ, ਉਹਨਾਂ ਨੂੰ ਜੋੜ ਕੇ ਕੋਈ ਹੋਰ ਵੀ ਸਮਾਜ ਦਾ ਭਲਾ ਕਰੀਏ। ਤੁਹਾਡਾ ਇੱਥੇ ਆਇਆਂ ਦਾ ਸਭ ਤੋਂ ਬਹੁਤ ਬਹੁਤ ਸਵਾਗਤ। ਔਰ ਅਸੀਂ ਇੱਕ ਸਾਰੇ ਹੀ ਜੋ ਇੱਥੇ ਤੀਆਂ ਦੇ ਵਿੱਚ ਆਉਣਗੇ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਆਪਦੇ ਬੱਚੀਆਂ ਜਿਹੜੀਆਂ ਆਉਣਗੀਆਂ, ਕੋਈ ਘਰਦਿਆਂ ਦੀ ਬਿਨਾਂ ਆਗਿਆ ਤੋਂ ਨਾ ਆਉਣ ਜਾਂ ਉਹਨਾਂ ਨੂੰ ਨਾਲ ਲੈ ਕੇ ਆਉਣ, ਤਾਂ ਕਿ ਜਿਹੜਾ ਮੰਚ ਦਾ ਨਾਮ ਵੀ ਖਰਾਬ ਨਾ ਹੋਵੇ। ਅਤੇ ਅਸੀਂ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ, ਇੱਕ ਕਹਿੰਦੇ ਹਾਂ ਵੀ ਪਾਣੀ ਦੀਆਂ ਬੋਤਲਾਂ ਜ਼ਰੂਰ ਲੈ ਕੇ ਆਉਣ, ਗਰਮੀ ਬਹੁਤ ਹੈ। ਅਸੀਂ ਵੀ ਇੰਤਜ਼ਾਮ ਕਰਾਂਗੇ, ਫਿਰ ਵੀ ਪਾਣੀ ਘੱਟ ਜਾਂਦਾ ਕਿਉਂਕਿ ਇੱਥੇ ਰਸ਼ ਬਹੁਤ ਜ਼ਿਆਦਾ ਹੋ ਜਾਂਦਾ। ਤਾਂ ਤੁਹਾਡਾ ਸਭ ਦਾ ਇੱਥੇ ਆਇਆਂ 'ਤੇ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ।
ਭਾਜੀ, ਕਦੋਂ ਕਰਾ ਰਹੇ ਹੋ ਜੀ ਤੀਆਂ ਦਾ? ਡੇਟ ਕਿਹੜੀ ਹੈ, ਦਿਨ ਕਿਹੜਾ ਜੀ?
ਇਹ ਦਸ ਅਗਸਤ ਦਿਨ ਐਤਵਾਰ, ਦੁਪਹਿਰੇ ਬਾਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਸੱਤ ਵਜੇ ਤੱਕ ਇਹ ਚੱਲੇਗਾ ਪ੍ਰੋਗਰਾਮ।
ਕਿੱਥੇ ਹੋਵੇਗਾ ਜੀ ਪ੍ਰੋਗਰਾਮ?
ਜੱਸਾ ਜੀ, ਜਿਵੇਂ
ਇਹ ਮਹਿਤਾ ਇਨਕਲੇਵ, ਮਿੱਤਲ ਮਾਲ ਦੇ ਸਾਹਮਣੇ, ਡਾਕਟਰ ਮੇਲਾ ਰਾਮ ਰੋਡ, ਜਿੱਥੇ ਹਰ ਸਾਲ ਦੀ ਤਰ੍ਹਾਂ ਮੇਰੇ ਖਿਆਲ ਅੱਠ ਦਸ ਸਾਲਾਂ ਤੋਂ ਲਗਾਤਾਰ ਇੱਥੇ ਹੀ ਕਰ ਰਹੇ ਹਾਂ ਆਪਾਂ।
ਕੋਈ ਐਂਟਰੀ ਪਾਸ ਵਗੈਰਾ ਜਾਂ ਕੋਈ?
ਇੱਥੇ ਕੋਈ ਐਂਟਰੀ ਫੀਸ ਨਹੀਂ ਹੈ ਔਰ ਫ੍ਰੀ ਇਹ ਮੇਲਾ ਲੋਕਾਂ ਦੇ ਐਂਟਰਟੇਨਮੈਂਟ ਵਾਸਤੇ ਹੈ।
ਤੁਸੀਂ ਹੁਣ ਇਹ ਜਿਵੇਂ ਰੱਖਿਆ ਫੰਕਸ਼ਨ, ਇਹ ਜਾਣੀ ਕਿ ਸੱਭਿਆਚਾਰਕ ਤੌਰ ਤੇ ਰੱਖਿਆ ਗਿਆ ਹੈ ਤੀਆਂ ਦਾ, ਪਰ ਦੇਖਿਆ ਗਿਆ ਅੱਜ ਕੱਲ੍ਹ ਵੈਸਟਰਨ 'ਚ ਜ਼ਿਆਦਾ ਆਉਂਦੀਆਂ ਨੇ ਕੁੜੀਆਂ।
ਹਾਂ ਬਿਲਕੁਲ, ਇਹ
ਤੁਸੀਂ ਕੋਈ ਡਰੈਸ ਕੋਡ ਲਾਗੂ ਕੀਤਾ ਹੈ ਵੀ ਜਿਹੜਾ ਕੰਪੀਟੀਸ਼ਨ ਕਰੂਗਾ ਮੈਮ ਉਹ ਹੋਏਗਾ ਵੀ ਉਹ ਪੂਰੀ ਪ੍ਰੋਪਰ ਪੰਜਾਬੀ ਪਹਿਨਾਵੇ 'ਚ ਆਵੇ?
ਅਸੀਂ ਬਿਲਕੁਲ ਸਾਡੇ ਅੱਜ ਵੀ ਕੋਈ ਬਿਨਾਂ ਪੰਜਾਬੀ ਪਹਿਰਾਵੇ ਤੋਂ ਨਹੀਂ ਆਇਆ, ਉਹਦੇ ਵੀ ਨਹੀਂ ਆਊਗਾ।
ਮੈਂ ਉਸ ਦਿਨ ਦੀ ਗੱਲ ਕਰ ਰਿਹਾ, ਉਹ ਜ਼ਿਆਦਾਤਰ ਚੀਫ ਗੈਸਟ ਜਿਹੜੇ ਹੁੰਦੇ ਜਾਂ।
ਉਸ ਦਿਨ ਤਾਂ ਅਸੀਂ ਲਿਖਿਆ ਹੋਇਆ ਨਹੀਂ, ਉਹ ਅਸੀਂ ਉਹਨਾਂ ਨੂੰ ਮੈਸੇਜ ਪਾਇਆ ਹੋਇਆ, ਕੋਈ ਵੀ ਜਿਹੜਾ ਹੈ ਤਾਂ ਪੰਜਾਬੀ ਪਹਿਰਾਵੇ 'ਚ ਆਵੇ, ਔਰ ਜਿਹੜਾ ਕੋਈ ਨਹੀਂ ਪੰਜਾਬੀ ਪਹਿਰਾਵੇ 'ਚ ਆਉਂਦਾ ਉਹਦੀ ਅਸੀਂ ਆਈਟਮ ਵਗੈਰਾ ਨਹੀਂ ਕਰਾਂਗੇ, ਨਾ ਹੀ ਅਸੀਂ ਕਰਾਉਣ ਦੀ ਕੋਈ ਸਾਡਾ ਮਨ ਹੈ। ਤਾਂ ਗਲਤੀ ਨਾ ਹੋ ਗਈ ਤਾਂ ਮਾਫੀ ਚਾਹਾਂਗੇ, ਪਰ ਅਸੀਂ ਅਵਾਇਡ ਕਰਾਂਗੇ ਜੋ ਕੋਈ ਇੱਦਾਂ ਦਾ ਹੋਊਗਾ ਵੀ ਆਪਦੇ ਕੱਪੜੇ ਬਈ ਤੂੰ ਪਹਿਰਾਵਾ ਪੰਜਾਬੀ ਕਰ, ਕਿਉਂਕਿ ਆਪਾਂ ਪੰਜਾਬੀ ਸੱਭਿਆਚਾਰ ਨਾਲ ਜੋੜ ਰਹੇ ਹਾਂ। ਸੱਭਿਆਚਾਰ ਨਾਲ ਜੋੜਨ ਦਾ ਮਤਲਬ ਇਹ ਹੈਗਾ ਕਿ ਜਿਹੜਾ ਵੈਸਟਰਨ ਕਲਚਰ ਹੈਗਾ ਉਹ ਆਪਦੇ ਮਾਂ ਪਿਓ ਦੀ ਸੇਵਾ ਨਹੀਂ ਕਰਦਾ।
ਨਾ ਹੀ ਉੱਥੇ ਕੋਈ ਦਾਦਾ ਦਾਦੀ, ਨਾ ਹੀ ਕੋਈ ਉੱਥੇ ਆਪਦੇ ਬੱਚਿਆਂ ਨੂੰ ਪਾਲਦਾ। ਆਪਣਾ ਜਿਹੜਾ ਕਲਚਰ ਹੈ, ਉੱਥੇ ਮੈਂ ਨਿਊਜ਼ੀਲੈਂਡ ਦੇਖ ਕੇ ਆਇਆ, ਦਸ ਪਰਸੈਂਟ ਲੋਕ ਹੈ ਜੋ ਆਪਣੇ ਵਾਂਗੂ ਰਹਿੰਦੇ ਆ ਆਪਦੇ ਪੋਤਿਆਂ ਨਾਲ, ਉਹਦੇ ਨਾਲ। ਦਸ ਪਰਸੈਂਟ, ਨੱਬੇ ਪਰਸੈਂਟ ਆਪਣੇ ਦਸ ਪਰਸੈਂਟ ਅਲੱਗ ਰਹਿੰਦੇ ਆ, ਨੱਬੇ ਪਰਸੈਂਟ ਨਾਲ ਰਹਿੰਦੇ ਆ। ਮਾਂ ਪਿਓ ਦੀ ਸੇਵਾ ਕਰਨੀ, ਧੀਆਂ ਦਾ ਸਤਿਕਾਰ ਕਰਨਾ, ਬੱਚੀਆਂ ਦਾ ਸਤਿਕਾਰ ਕਰਨਾ। ਜਿਸ ਪਰਿਵਾਰ ਦੇ ਵਿੱਚ ਬੱਚੀਆਂ ਦਾ, ਔਰਤਾਂ ਦਾ ਸਤਿਕਾਰ ਹੈ, ਉਹ 'ਚ ਬੇਟੀ ਵੀ ਹੈ, ਭੈਣ ਵੀ ਹੈ, ਪਤਨੀ ਵੀ ਹੈ, ਮਾਤਾ ਵੀ ਹੈ, ਹੈ ਨਾ? ਤਾਂ ਉਹ ਜਿਹੜਾ ਜਿਸ ਘਰ ਦੇ ਵਿੱਚ ਔਰਤਾਂ ਦਾ ਸਤਿਕਾਰ ਹੋਊਗਾ, ਉਹ ਘਰ ਨੇ ਤਰੱਕੀ ਕਰਨੀ ਕਰਨੀ, ਉਹਨੂੰ ਕੋਈ ਰੋਕ ਨਹੀਂ ਸਕਦਾ। ਜਿਸ ਮੁਲਕ 'ਚ ਔਰਤ ਦਾ ਸਤਿਕਾਰ ਹੋਊਗਾ, ਉਸ ਮੁਲਕ ਦੀ ਵੀ ਤਰੱਕੀ ਹੋਣੀ ਹੈ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
ਸਕਦੇ ਜਿਹੜੇ ਪੈਸਾ ਦੇ ਕੇ ਨਹੀਂ ਜਾ ਸਕਦੇ ਸੀ, ਅਸੀਂ ਉਹਨਾਂ ਦੀ ਸੇਵਾ ਕਰਨੀ ਹੈ। ਤਾਂ ਅਸੀਂ ਸੋਚਿਆ ਪਹਿਲੇ ਜਿਹੜੇ ਪੈਸਾ ਕਮਾਉਣਾ ਚਾਹੁੰਦੇ, ਪੈਸਾ ਕਮਾ ਲੈਣ ਆਪਦਾ, ਜਿਨ੍ਹਾਂ ਨੇ ਬਿਜ਼ਨਸ ਬਣਾਇਆ ਉਹ ਬਿਜ਼ਨਸ ਆਪਣਾ ਕਮਾ ਲੈਣ, ਅਸੀਂ ਆਪਣੀ ਧੀਆਂ ਫ੍ਰੀ ਸੇਵਾ ਹੀ ਕਰਾਂਗੇ।
ਸਾਡੀ ਹਾਂ। ਸਾਡਾ ਇੱਕ ਇੱਥੇ ਹੋਰ ਵੀ ਹੈ, ਸਾਡਾ ਜਿਹੜਾ ਤੁਸੀਂ ਦੇਖ ਰਹੇ ਹੋ, ਜਿਹੜਾ ਸਾਨੂੰ ਕੁਦਰਤੀ ਜਿਹੜੇ ਐਨ ਐਲ ਭੋਲਾ ਜੀ ਮਹਿਤਾ ਵਾਲੇ, ਉਹਨਾਂ ਨੇ ਸਾਨੂੰ ਇਹ ਬਾਗ, ਉਹ ਵਿਚਾਰੇ ਆਪ ਵੀ ਨਾਲ ਸਾਡੇ ਮਤਲਬ ਸਫਾਈ ਕਰਵਾਉਂਦੇ ਆ, ਹੋਰ ਕਰਵਾਉਂਦੇ ਆ। ਤਾਂ ਇਸ ਤਰ੍ਹਾਂ ਜਿਹੜਾ ਕੁਦਰਤੀ ਵੀ ਸਾਨੂੰ ਮਿਲਿਆ ਵਾ, ਜਿੰਨੀ ਦੇਰ ਇੱਥੇ ਕੋਈ ਹੋਟਲ ਵਗੈਰਾ ਨਹੀਂ ਬਣਦਾ, ਤਾਂ ਉਹਨਾਂ ਨੇ ਕਿਹਾ ਵਾ ਜਿੰਨੀ ਦੇਰ ਬਣਦਾ ਉਨੀ ਦੇਰ ਤੁਹਾਡੇ ਵਾਸਤੇ ਇਹ ਓਪਨ ਰਹੂਗਾ। ਔਰ ਸਾਨੂੰ ਇਹ ਖੁਸ਼ਕਿਸਮਤੀ ਆ ਕਿ ਇਸ ਤਰ੍ਹਾਂ ਦਾ ਕਲਚਰ ਦੇ ਵਿੱਚ ਤੀਆਂ ਕਰਾਵਾਂਗੇ ਔਰ ਕੋਈ ਫੀਸ ਨਹੀਂ ਰੱਖਾਂਗੇ। ਹੋਟਲਾਂ ਦੇ ਵਿੱਚ ਤੀਆਂ ਕਰਾਉਣੀਆਂ ਹੋਰ ਚੀਜ਼ ਹੈ, ਨਾਲੇ ਸਾਡੀਆਂ ਤੀਆਂ ਕਰਾਉਣੀਆਂ ਹੋਰ ਚੀਜ਼ ਹੈ। ਅਸੀਂ ਤਾਂ ਲੋਕਾਂ ਨੂੰ ਜੋੜ ਕੇ ਉਹਨਾਂ ਦੀ ਨਾਲ ਸੇਵਾ ਵੀ ਕਰਨੀ, ਇਕੱਲੀਆਂ ਤੀਆਂ ਕਰਾਉਣਾ ਸਾਡਾ ਮਕਸਦ ਨਹੀਂ ਹੈ। ਜੇ ਸਾਡੇ ਇੱਥੇ ਕੋਈ ਧੀ ਭੈਣ ਕੋਈ ਕਹਿੰਦਾ ਯਾਰ ਮੈਂ ਸਹੁਰੇ ਘਰੋਂ ਔਖੀ ਹਾਂ, ਤਾਂ ਅਸੀਂ ਉਹਦੇ ਨਾਲ ਖੜ੍ਹਨ ਨੂੰ ਤਿਆਰ ਹਾਂ। ਜਾਂ ਕੋਈ ਕੋਈ ਵੀ ਕਿਸੇ ਨੂੰ ਪ੍ਰੋਬਲਮ, ਅਸੀਂ ਵੈਸੇ ਵੀ ਖੜ੍ਹਦੇ ਹਾਂ।
ਹੋਰ ਕੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਿਤੂ ਸਵੇਰਾ, ਆਸ ਸੋਸ਼ਲ ਵੈਲਫੇਅਰ ਸੁਸਾਇਟੀ ਦੀ ਮੈਂ ਪ੍ਰੈਜ਼ੀਡੈਂਟ ਹਾਂ ਅਤੇ ਮੈਂ ਇੱਥੇ ਤੁਹਾਡਾ ਪਹਿਲਾਂ ਜੀ ਆਇਆਂ ਨੂੰ ਕਹਿੰਦੀ ਹਾਂ, ਸਾਰੇ ਪ੍ਰੈਸ ਪ੍ਰੈਸ ਦੇ ਜਿੰਨੇ ਵੀ ਵੀਰ ਆ ਕੇ ਬੈਠੇ ਹੈ, ਅਤੇ ਮੈਂ ਧੰਨਵਾਦ ਕਰਦੀ ਹਾਂ ਜੱਸਾ ਅੰਕਲ ਦਾ, ਜਿਨ੍ਹਾਂ ਨੇ ਮੈਨੂੰ ਇਨਵਾਈਟ ਕੀਤਾ ਇੱਥੇ ਆਉਣ ਵਾਸਤੇ, ਕਿਉਂਕਿ ਮੇਰੇ ਸਹੁਰੇ ਦੀ ਜਗ੍ਹਾ 'ਤੇ ਲੱਗਦੇ ਆ, ਮੇਰੇ ਪਿਤਾ ਸਮਾਨ ਨੇ, ਮੇਰੇ ਫਾਦਰ ਸਾਹਿਬ ਦੇ ਦੋਸਤ ਨੇ। ਅਤੇ ਮੈਨੂੰ ਅੰਕਲ ਜੀ ਨੇ ਕਿਹਾ ਕਿ ਬੇਟੇ, ਤੁਸੀਂ ਜ਼ਰੂਰ ਆਓ ਕਿ ਸੰਸਥਾ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ। ਸਾਡੀ ਸੰਸਥਾ ਦਾ ਕੰਮ ਹੈ ਨਾ, ਬੱਚਿਆਂ ਨੂੰ ਅਸੀਂ ਫ੍ਰੀ ਐਜੂਕੇਸ਼ਨ ਦਿੰਦੇ ਹਾਂ। ਫ੍ਰੀ ਐਜੂਕੇਸ਼ਨ ਦਾ ਮਤਲਬ ਇਹ ਹੁੰਦਾ ਕਿ ਉਹੀ ਲੋੜਵੰਦ ਬੱਚੇ ਸਾਡੇ ਕੋਲ ਆਉਂਦੇ ਜਿਹੜੇ ਫੀਸਾਂ ਨਹੀਂ ਭਰ ਸਕਦੇ, ਜਿਨ੍ਹਾਂ ਦੇ ਮਾਂ-ਬਾਪ ਇੰਨੇ ਕੈਪੇਬਲ ਨਹੀਂ ਹੈਗੇ ਕਿ ਉਹ ਫੀਸਾਂ ਦੇ ਸਕਣ, ਬੱਚਿਆਂ ਦੀ ਪੜ੍ਹਾਈ ਦਾ ਖਰਚਾ ਚੱਕ ਸਕਣ। ਸਾਡੇ ਇੱਥੇ ਪ੍ਰਿੰਸੀਪਲ ਮੈਮ ਸ਼ਾਰਦਾ ਚੋਪੜਾ ਜੀ ਵੀ ਆਏ ਹੋਏ ਆ, ਜਿਨ੍ਹਾਂ ਵੱਲੋਂ ਕਿ ਪਲੱਸ ਟੂ ਤੱਕ ਦੀ ਐਜੂਕੇਸ਼ਨ ਹਮੇਸ਼ਾ ਫ੍ਰੀ ਰੱਖੀ ਗਈ ਹੈ ਇੱਥੇ। ਇਸ ਕਾਰਨ ਮੈਨੂੰ ਅੰਕਲ ਜੀ ਨੇ ਕਿਹਾ ਕਿਉਂਕਿ ਜਿਹੜੀਆਂ ਇਹ ਤੀਆਂ ਕਰਾ ਰਹੇ ਆ ਨਾ, ਤੇ ਅੰਕਲ ਨੇ ਪਹਿਲਾਂ ਹੀ ਦੱਸਿਆ ਕਿ ਇਹ ਫ੍ਰੀ ਨੇ, ਉਹ ਬੱਚੀਆਂ ਜਿਹੜੀਆਂ ਕਿ ਨਹੀਂ ਪੈਸੇ ਦੇ ਸਕਦੀਆਂ, ਜਿਹੜੀਆਂ ਕਿੱਥੇ, ਕਿਉਂਕਿ ਜਿਹੜਾ ਇੰਜੋਇਮੈਂਟ ਦਾ ਹੱਕ ਹੈ, ਜਿਹੜਾ ਆਉਣਾ, ਖੁਸ਼ੀ ਮਨਾਉਣੀ ਹੈ, ਖੁਸ਼ੀਆਂ ਦੇ ਹੱਕ ਸਾਰੇ ਬੱਚਿਆਂ ਦਾ ਹੁੰਦਾ ਅਤੇ ਬੱਚੇ ਸਭ ਦੇ ਸਾਂਝੇ ਹੁੰਦੇ ਆ। ਬੱਚੇ ਬਹੁਤ ਜ਼ਿਆਦਾ ਇਹੋ ਜਿਹੇ ਹੁੰਦੇ ਆ ਵਿਚਾਰੇ ਜਿਹੜੇ ਨਹੀਂ ਫੀਸ ਦੇ ਸਕਦੇ। ਹੋਟਲਾਂ 'ਚ ਤੀਆਂ ਮਨਾਈਆਂ ਜਾ ਰਹੀਆਂ, ਉਹਨਾਂ ਦੀ ਫੀਸ ਹੁੰਦੀ ਹੈ ਛੇ ਛੇ ਸੌ ਵੀ ਹੈ, ਕਿਸੇ ਦੀ ਹਜ਼ਾਰ ਹਜ਼ਾਰ ਵੀ ਹੈ। ਉਹ ਉਹਨਾਂ ਤੋਂ ਨਹੀਂ ਦਿੱਤੀਆਂ ਜਾਂਦੀਆਂ, ਪਰ ਉਹ ਸਖਣੇ ਨਾ ਰਹਿਣ ਆਪਦੇ ਇੰਜੋਇਮੈਂਟ ਤੋਂ, ਤਿਉਹਾਰ ਤੋਂ। ਤਿਉਹਾਰ ਕਿਉਂਕਿ ਬੱਚਿਆਂ ਦੇ ਨਾਲ ਹੀ ਚੰਗੇ ਲੱਗਦੇ ਆ। ਕਹਿੰਦੇ ਹੈ ਕਿ ਧੀਆਂ ਨੇ ਧੀਆਂ ਦੇ ਨਾਲ ਹੀ ਤੀਆਂ ਨੇ, ਤੀਆਂ ਦੀਆਂ ਹੀ ਧੀਆਂ ਨੇ। ਅਤੇ ਇਸੇ ਕਰਕੇ ਹੈ ਕਿ ਸਾਡੇ ਵੱਲੋਂ ਜਿਹੜਾ ਕੁਛ ਵੀ ਹੈ, ਸਾਡੀ ਅਹ ਦੇਵਤਾ ਯਾਦਗਾਰੀ ਮੰਚ ਵੱਲੋਂ ਇਹ ਤੀਆਂ ਹਰ ਸਾਲ ਕਰਾਈਆਂ ਜਾਂਦੀਆਂ ਤੇ ਮੈਨੂੰ ਮਾਣ ਮਹਿਸੂਸ ਹੋ ਰਿਹਾ ਇੱਥੇ ਆ ਕੇ ਅੱਜ ਕਿ ਇੱਥੇ ਮੈਨੂੰ ਵੀ ਬੁਲਾਇਆ ਗਿਆ। ਤੇ ਇਹ ਜਿਹੜੀਆਂ ਤੀਆਂ ਰਹਿਣਗੀਆਂ ਬਿਲਕੁਲ ਫ੍ਰੀ ਰਹਿਣਗੀਆਂ ਤੇ ਬੱਚਿਆਂ ਨੂੰ ਸੱਭਿਆਚਾਰ ਦੇ ਨਾਲ ਜੋੜ ਰਹੀਆਂ, ਜੜ੍ਹਾਂ ਮਜ਼ਬੂਤ ਕਰਦੀਆਂ ਹੋਈਆਂ ਤੀਆਂ ਨੇ। ਕਿਉਂਕਿ ਇਹਦੇ ਵਿੱਚ ਕਿਸੇ ਜਦੋਂ ਆਪਾਂ ਹੋਟਲਾਂ ਦੇ ਵਿੱਚ ਕਲਚਰ 'ਚ ਜਾਂਦੇ ਹਾਂ ਨਾ, ਕਿਤੇ ਕੋਈ ਚਰਖਾ ਨਹੀਂ ਰੱਖਿਆ ਹੁੰਦਾ, ਕਿਤੇ ਕੋਈ ਪੱਖੀਆਂ ਨਹੀਂ ਹੁੰਦੀਆਂ, ਤਰਿੰਜਣਾ ਨਹੀਂ ਪਤਾ ਹੁੰਦਾ ਬੱਚਿਆਂ ਨੂੰ ਕੀ ਨੇ। ਅੰਕਲ ਜੀ ਨੇ ਸਾਨੂੰ ਵੀ ਦੱਸਿਆ, ਅਸੀਂ ਛੋਟੇ ਹੁੰਦੇ ਚਰਖੇ ਪੂਣੀਆਂ ਦੇਖੇ ਜ਼ਰੂਰ ਨੇ, ਪਰ ਨਹੀਂ ਪਤਾ ਹੁੰਦਾ ਚਰਖੇ ਦੇ ਵਿੱਚ ਹੀ ਕਿੰਨੇ ਪਾਰਟਸ ਹੁੰਦੇ ਆ। ਤੇ ਉਹ ਵੀ ਸਾਨੂੰ ਅੰਕਲ ਜੀ ਨੇ ਸਮਝਾਇਆ, ਪੁੱਤ ਐਦਾਂ ਐਦਾਂ ਕਰਨਾ ਗਾ। ਤੇ ਜਦੋਂ ਸਾਨੂੰ ਹੁਣ ਇੰਨਾ ਕੁਛ ਜੇ ਅੱਜ ਸਾਨੂੰ ਪਤਾ ਲੱਗ ਰਿਹਾ, ਕੱਲ੍ਹ ਨੂੰ ਅਸੀਂ ਆਪਣੇ ਬੱਚਿਆਂ ਨੂੰ ਵੀ ਸਿਖਾਵਾਂਗੇ ਤੇ ਪੀੜ੍ਹੀ ਦਰ ਪੀੜ੍ਹੀ ਇਹ ਰਵਾਇਤ ਚੱਲਦੀ ਰਹੂਗੀ। ਤੇ ਅਸੀਂ ਬਹੁਤ ਖੁਸ਼ ਹਾਂ ਇੱਥੇ ਆ ਕੇ ਤੇ ਧੰਨਵਾਦ ਕਰਦੇ ਹਾਂ ਜੱਸਾ ਅੰਕਲ ਦਾ, ਦੇਵਤਾ ਮਾਤਾ ਜੀ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਕਿਹਾ ਤੇ ਆਪਦੀਆਂ ਬੱਚੀਆਂ ਮੰਨ ਕੇ ਇੱਥੇ ਸਾਨੂੰ ਬੁਲਾਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਸਾ ਸਭ ਨੇ ਦੱਸਿਆ ਹੀ ਹੈ ਜੱਸਾ ਜੀ ਨੇ ਵੀ ਜਿਹੜੇ ਤੀਆਂ ਦਾ ਤਿਉਹਾਰ ਹੈ, ਇਹ ਹਰ ਸਾਲ ਸਾਉਣ ਦੇ ਮਹੀਨੇ 'ਚ ਮਨਾਇਆ ਜਾਂਦਾ ਹੈ। ਲੜਕੀਆਂ ਆਪਣੇ ਪੇਕੇ ਘਰ ਆਉਂਦੀਆਂ ਇਹ ਤਿਉਹਾਰ ਮਨਾਉਣ, ਪਰ ਅੱਜ ਕੱਲ੍ਹ ਜਿਹੜਾ ਤੀਆਂ ਦਾ ਹੈਗਾ ਇਹਦਾ ਸਿਸ ਰੂਪ ਕੁਛ ਹੋਰ ਹੀ ਹੋ ਗਿਆ। ਹੋਟਲਾਂ 'ਚ ਤੀਆਂ ਬਣਨ ਲੱਗ ਗਈਆਂ। ਜਿਹੜੀਆਂ ਕਿ ਸਾਡੀਆਂ ਐਕਚੁਅਲ ਤੀਆਂ ਹੁੰਦੀਆਂ ਸੀ, ਉਹ ਪੇੜਾਂ ਨੀਚੇ ਹੀ ਲੱਗਦੀਆਂ ਸੀਗੀਆਂ। ਤਾਂ ਕੁੜੀਆਂ ਆਪਣੇ ਪੇਕੇ ਘਰ ਆਉਂਦੀਆਂ ਸੀਗੀਆਂ, ਤਾਂ ਉਹ ਜਿਹੜੇ ਉਹਨਾਂ ਦੇ ਮਨ 'ਚ ਗੱਲਾਂ ਜਾਂ ਸ਼ਿਕਵੇ ਆਪਣੀ ਸੱਸ ਦੇ ਪ੍ਰਤੀ ਜਾਂ ਜੋ ਵੀ ਹੁੰਦਾ ਸੀ, ਉਹ ਬੋਲੀਆਂ ਪਾਉਂਦੀਆਂ ਸੀ। ਅਤੇ ਜਿਵੇਂ ਸੱਸ ਉਹਨਾਂ ਨੂੰ ਮਿਹਣਾ ਮਾਰਦੀ ਸੀਗੀ, ਤੈਨੂੰ ਤੀਆਂ 'ਤੇ ਲੈਣ ਨਾ ਆਇਆ ਬਹੁਤਿਆਂ ਭਰਾਵਾਂ ਵਾਲੀਏ, ਤਾਂ ਇਹਦੇ ਵਿੱਚ ਫਿਰ ਉਹ ਨੂੰਹ ਜਵਾਬ ਦਿੰਦੀ ਹੈ, ਤੈਥੋਂ ਡਰਦਾ ਲੈਣ ਨਾ ਆਇਆ। ਤਾਂ ਜਿਹੜੀਆਂ ਇਹ ਤੀਆਂ ਜਿਹੜੀਆਂ ਲੱਗਦੀਆਂ ਸੀਗੀਆਂ ਪੁਰਾ ਪੁਰਾਣੇ ਸਮਿਆਂ 'ਚ, ਤਾਂ ਇਹਦਾ ਮਤਲਬ ਕੁਛ ਹੋਰ ਹੁੰਦਾ ਸੀ, ਪਰ ਅੱਜ ਕੱਲ੍ਹ ਜਿਹੜੀਆਂ ਇਹ ਹੋਟਲਾਂ 'ਚ ਲੱਗਣ ਲੱਗ ਪਈਆਂ, ਇਹਨਾਂ ਦਾ ਰੂਪ ਕੁਛ ਹੋਰ ਹੋ ਗਿਆ। ਤਾਂ ਮੈਂ ਚਾਹੁੰਦੀ ਹਾਂ ਕਿ ਸਾਨੂੰ ਇਹ ਤੀਆਂ, ਜਿਵੇਂ ਕਿ ਦੇਵਤਾ ਯਾਦਗਾਰੀ ਮੰਚ ਨਾਲ ਆਂਟੀ ਲਗਾਉਂਦੇ ਹੁੰਦੇ ਸੀ, ਬਹੁਤ ਸਾਲਾਂ ਤੋਂ ਲਗਾ ਰਹੇ ਆ। ਜਦੋਂ ਤੱਕ ਮੈਨੂੰ ਯਾਦ ਹੈ, ਜਦੋਂ ਮੇਰੀ ਮੈਰਿਜ ਨਵੀਂ ਹੋਈ ਹੋਈ ਸੀ, ਤਾਂ ਮੈਂ ਇਹਨਾਂ ਦੀਆਂ ਤੀਆਂ ਹੀ ਸੁਣੀਆਂ ਸੀ ਅਤੇ ਅਸੀਂ ਆਉਂਦੇ ਵੀ ਹੁੰਦੇ ਸੀਗੇ। ਤਾਂ ਇਹਨਾਂ ਦੀਆਂ ਤੀਆਂ ਬੜੀਆਂ ਟ੍ਰਡੀਸ਼ਨਲ ਤਰੀਕੇ ਨਾਲ ਲਗਾਈਆਂ ਜਾਂਦੀਆਂ। ਇਹ ਹਾਥੀ, ਘੋੜੇ, ਊਠ, ਆਂਟੀ ਸਭ ਕੁਛ ਇੱਥੇ ਬੁਲਾਉਂਦੇ ਹੁੰਦੇ ਸੀ, ਪਾਲਕੀਆਂ ਵੀ। ਤਾਂ ਬੱਚਿਆਂ ਨੂੰ ਟ੍ਰਡੀਸ਼ਨਸ ਬਾਰੇ ਦੱਸਿਆ ਵੀ ਜਾਂਦਾ ਸੀ। ਈਵਨ ਸਾਨੂੰ ਵੀ ਨਹੀਂ ਇੰਨਾ ਪਤਾ ਪੁਰਾਣੇ ਕਲਚਰ ਦਾ, ਤਾਂ ਚਲੋ ਹੁਣ ਤਾਂ ਪਤਾ ਚੱਲ ਗਿਆ। ਤਾਂ ਇਸ ਤਰ੍ਹਾਂ ਦੀਆਂ ਤੀਆਂ ਲਗਾਉਣੀਆਂ ਚਾਹੀਦੀਆਂ। ਇਹਨਾਂ ਦਾ ਬਹੁਤ ਅੱਛਾ ਉਪਰਾਲਾ ਹੈ ਅਤੇ ਮੈਨੂੰ ਬਹੁਤ ਖੁਸ਼ੀ ਦੀ ਗੱਲ ਹੈ ਕਿ ਜੱਸਾ ਜੀ ਨੇ ਸਾਨੂੰ ਬੁਲਾਇਆ, ਇਨਵਾਈਟ ਕੀਤਾ ਕਿ ਇਸ ਰਵਾਇਤ ਨੂੰ ਅਸੀਂ ਐਂ ਕੰਟੀਨਿਊ ਰੱਖਣਾ ਅਤੇ ਅਸੀਂ ਇਹਨਾਂ ਦੇ ਸੱਦੇ 'ਤੇ ਅਸੀਂ ਆਏ ਵੀ ਹਾਂ ਅਤੇ ਅਸੀਂ ਅੱਗੇ ਵੀ ਇਹਨਾਂ ਦਾ ਸਾਥ ਦੇਵਾਂਗੇ। Thank you so much.
ਹਾਂਜੀ, ਦੇਵਤਾ ਯਾਦਗਿਰੀ ਤੀਆਂ ਦਾ ਮੇਲਾ ਜਿਹੜਾ ਲੱਗ ਰਿਹਾ ਹੈ, ਇਹ ਸਪੈਸ਼ਲ ਸਾਡੇ ਦੇਵਤਾ ਮੈਮ ਜੀ ਵੱਲੋਂ ਲੱਗ ਰਿਹਾ ਹੈ। ਤਾਂ ਦੇਵਤਾ ਮੰਚ ਜਿਹੜਾ ਹੈ ਕਿ ਸਾਨੂੰ ਇਹ ਦੱਸਦਾ ਹੈ ਕਿ ਸਾਨੂੰ ਇਸ ਤਰ੍ਹਾਂ ਦੀਆਂ ਜਿਹੜੇ ਸਾਡੇ ਔਰਤਾਂ ਸਾਡੇ ਸਮਾਜ ਦੇ ਵਿੱਚ ਸਾਡੇ ਲਈ ਐਸੈਟ ਹੈ, ਸਾਨੂੰ ਇਸ ਐਸੈਟ ਨੂੰ ਸੰਭਾਲ ਕੇ ਰੱਖਣਾ ਚਾਹੀਦਾ। ਤਾਂ ਮੈਂ ਆਪਣੀਆਂ ਬਜ਼ੁਰਗਾਂ ਮਾਤਾਵਾਂ ਨੂੰ ਵੀ ਇੱਕ ਸੱਦਾ ਦਊਂਗੀ ਕਿ ਉਹ ਜ਼ਰੂਰ ਆਉਣ। ਜਿਸ ਤਰ੍ਹਾਂ ਦੇਵਤਾ ਮੈਮ ਦੇ ਵਿੱਚ ਐਨਰਜੀ ਹੈ, ਇਸ ਤਰ੍ਹਾਂ ਸਾਡੀਆਂ ਮਾਤਾਵਾਂ ਵਿੱਚ ਵੀ ਸੇਮ ਐਨਰਜੀ ਆਵੇ ਤੇ ਉਹ ਆਪਣੇ ਰੁਝਾਵੇਂ ਕੰਮਾਂ ਵਿੱਚੋਂ ਨਿਕਲ ਕੇ ਆਪਣੇ ਇਸ ਖੁੱਲ੍ਹ ਨੂੰ ਮਾਣਨ ਤੇ ਆਪਣੇ ਕੰਮਾਂ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਉਹ ਥੋੜ੍ਹੇ ਜਿਹੇ ਦੇਰ ਲਈ ਇੱਥੇ ਆ ਕੇ ਦੇਖਣ, ਤਾਂ ਉਹਨਾਂ ਨੂੰ ਜ਼ਿੰਦਗੀ ਇੱਕ ਨਵਕੇਲੀ ਜ਼ਿੰਦਗੀ ਨਜ਼ਰ ਆਵੇਗੀ ਜੀ। ਧੰਨਵਾਦ ਜੀ।
ਜੀਤ ਕੌਰ।
ਜੀ ਇੱਧਰ ਆਓ।
ਹਾਂਜੀ, ਨਹੀਂ ਨਹੀਂ, ਹਾਂ ਹਾਂ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ।
ਇਹ ਆਜੋ, ਉਹ ਆਜੋ ਇੱਧਰ।
ਮੇਰਾ ਨਾਮ ਡਾਕਟਰ ਅਮਨਦੀਪ ਕੌਰ।
ਉਹ ਓਲਡ ਦਾ ਓਲਡ।
ਜਿਵੇਂ ਕਿ ਤੁਸੀਂ ਜਾਣਦੇ ਹੋ, ਜੋ ਵੀ ਹੁਣ ਤੱਕ ਇਹ ਮੈਂ ਸਿੱਖਿਆ ਗਾ, ਇਹ ਡਾਕ ਦੇਵਤਾ ਯਾਦਗਾਰੀ ਕਲਾ ਮੰਚ ਤੋਂ ਹੀ ਸਿੱਖਿਆ। ਮੈਂ ਦਸ ਸਾਲ ਦੀ ਸੀ ਜਦੋਂ ਤੋਂ ਮੈਂ ਇਹਨਾਂ ਨਾਲ ਜੁੜੀ ਹੋਈ ਹਾਂ। ਇਹ ਜੋ ਵੀ ਮਤਲਬ ਕਿ ਹੁਣ ਤੱਕ ਫ੍ਰੀ ਐਂਟਰੀਆਂ ਹੋਈਆਂ ਗੀਆਂ, ਇਹ ਜੋ ਵੀ ਮੈਂ ਨਕਸ਼ੇ ਕਦਮਾਂ 'ਤੇ, ਦੇਵਤਾ ਆਂਟੀ ਦੇ ਨਕਸ਼ੇ ਕਦਮਾਂ 'ਤੇ ਚੱਲ ਰਹੀ ਹਾਂ, ਕਿਉਂਕਿ ਇਹ ਸਭ ਕੁਝ ਜੋ ਵੀ ਸਿੱਖਿਆ ਗਿਆ ਹੈਗਾ, ਇਹ ਆਂਟੀ ਤੋਂ ਹੀ ਸਿੱਖਿਆ ਮੈਂ। ਮੈਂ ਧੰਨਵਾਦ ਕਰਦੀ ਹਾਂ ਜੱਸਾ ਅੰਕਲ ਦਾ, ਰਮਾ ਮੈਮ ਦਾ, ਸਭ ਆਸ ਵੈਲਫੇਅਰ ਸੁਸਾਇਟੀ ਦਾ, ਸਭ ਦਾ ਮੈਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ, ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈਗਾ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾਇਆ ਅਤੇ ਇੱਥੋਂ ਤੱਕ ਮਤਲਬ ਕਿ ਇਹ ਸਮਝਿਆ ਇਸ ਲਾਇਕ ਹੈ ਨਾ। ਅਤੇ ਔਰ ਜੋ ਵੀ ਇੱਥੇ ਅਸੀਂ ਐਂਟਰੀ ਫੀਸ ਹੈ, ਉਹ ਫ੍ਰੀ ਆਫ ਕੋਸਟ ਹੈ। ਬਾਰਾਂ ਵਜੇ ਤੋਂ ਛੇ ਵਜੇ ਤੱਕ ਦਾ ਇੱਥੇ ਸਮਾਂ ਰਹੇਗਾ। ਇੱਥੇ ਜਿਨ੍ਹਾਂ ਨੇ ਵੀ ਸਟੋਲਸ ਵਗੈਰਾ ਲਗਵਾਉਣੀਆਂ, ਉਹ ਫ੍ਰੀ ਆਫ ਕੋਸਟ ਰਹੇਗੀ। ਅਤੇ ਇਹਦੇ ਵਿੱਚ ਜੋ ਵੀ ਬੱਚੇ ਪਾਰਟੀਸਪੇਟ ਕਰਨਾ ਚਾਹੁੰਦੇ, ਉਹ ਆਪਣਾ ਪੰਜਾਬੀ ਪਹਿਰਾਵਾ ਪਾ ਕੇ ਆਉਣ। ਅਤੇ ਇਹਦੇ ਵਿੱਚ ਹੋਰ ਵੀ ਇੱਦਾਂ ਦੇ ਆ ਜਿਨ੍ਹਾਂ ਨੇ ਜਿ- ਜਿਸ ਵਿੱਚ ਵੀ ਹਿੱਸਾ ਲੈਣਾ, ਕੋਈ ਐਂਟਰੀ ਫੀਸ ਨਹੀਂ, ਕੋਈ ਪਾਰਟੀਸਪੇਟ ਫੀਸ ਨਹੀਂ ਰਹੇਗੀ। ਅਤੇ ਮੈਂ ਸਭ ਦਾ ਧੰਨਵਾਦ ਕਰਦੀ ਹਾਂ। Thank you.
ਸਾਰੇ ਇਸ ਮੰਚ ਤੇ ਇਕੱਠੇ ਹੋਏ ਜਿਹੜੇ ਭੈਣ ਭਰਾ, ਵੱਡੇ ਛੋਟੇ, ਸਾਰਿਆਂ ਨੂੰ ਮੇਰਾ ਸਤਿ ਸ਼੍ਰੀ ਅਕਾਲ। ਇਸ ਵਾਸਤੇ ਵੀ ਜੋ ਮੁੱਢ ਸਾਡੀ ਮਾਤਾ ਦੇਵਤਾ ਨੇ ਬੱਝਿਆ, ਉਹ ਅਸੀਂ ਅੱਗੇ ਲੈ ਕੇ ਚੱਲ ਰਹੇ ਹਾਂ, ਜਿਨ੍ਹਾਂ ਨੇ ਸਾਨੂੰ ਡਿਊਟੀ ਸੌਂਪੀ ਸੀ ਅੱਗੇ ਤੋਰ ਰਹੇ ਹਾਂ। ਤੇ ਸਾਰਿਆਂ ਨੂੰ ਇਹ ਖੁੱਲ੍ਹਾ ਸੱਦਾ ਹੈ ਵੀ ਸਾਰੇ ਹੁੰਮ ਹੁਮਾ ਕੇ ਆਓ, ਇਸ ਰੌਣਕ ਮੇਲੇ ਨੂੰ ਵੇਖੋ। ਇਹ ਇਹ ਕੇਵਲ ਕੁੜੀਆਂ ਵਾਲਾ ਹੈ, ਇਹਦੇ ਵਿੱਚ ਮੁੰਡੇ ਕਿਸੇ ਦੀ ਜਾਂ ਆਦਮੀ ਦੀ ਕਿਸੇ ਸਹੂਲਤ ਸ਼ਮੂਲੀਅਤ ਨਹੀਂ ਹੈ। ਤੇ ਇਸ ਵਾਸਤੇ ਖੁੱਲ੍ਹੇ ਪੰਡਾਲ 'ਚ ਖੁੱਲ੍ਹਾ ਗਿੱਧਾ ਹੈ, ਸਾਰਿਆਂ ਆਨੰਦ ਮਾਣੋ ਸਾਵਣ ਦਾ। ਪਰਮਾਤਮਾ ਕਰੇ ਤੁਹਾਨੂੰ ਸਾਰਿਆਂ ਨੂੰ ਖੁਸ਼ੀਆਂ ਦੇ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣੇ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ ਵੇ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ ਵੇ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ।
ਜ਼ੋਰ ਜ਼ੋਰ ਲੱਗੀਆਂ ਤੀਆਂ, ਜ਼ੋਰ ਲੱਗੀਆਂ ਮੇਰੇ ਪੇਕਿਆਂ ਦੇ ਪਿੰਡ ਤੀਆਂ, ਜ਼ੋਰ ਲੱਗੀਆਂ ਮੇਰੇ ਪੇਕਿਆਂ ਦੇ ਪਿੰਡ ਤੀਆਂ, ਜ਼ੋਰ ਲੱਗੀਆਂ ਮੇਰੇ ਪੇਕਿਆਂ ਦੇ ਪਿੰਡ ਤੀਆਂ, ਜ਼ੋਰ ਲੱਗੀਆਂ ਮੇਰੇ।
ਨੀ ਹਰਾ ਪੋਣਾ ਨੀ ਨੀਲਾ ਪੋਣਾ, ਮੇਰੇ ਦੇਸ਼ ਦਾ ਤਿਰੰਗਾ ਨੀ ਕਿੱਡਾ ਸੋਹਣਾ, ਮੇਰੇ ਦੇਸ਼ ਦਾ ਤਿਰੰਗਾ ਨੀ
ਬੜਾ ਸੋਹਣਾ, ਮੇਰੇ ਦੇਸ਼ ਦਾ ਤਿਰੰਗਾ ਨੀ ਕਿੱਡਾ ਸੋਹਣਾ। ਸਾਉਣ ਮਹੀਨੇ ਮੀਂਹ ਪੈ ਜਾਣਾ ਤੇ ਅਮਲੀ ਦਾ ਜਾਇਆ ਮੈਨੂੰ ਮਿਲ ਤੂੰ, ਤੇ ਅਮਲੀ ਦਾ ਜਾਇਆ ਮੈਨੂੰ ਮਿਲ ਤੂੰ, ਤੇ ਅਮਲੀ ਦਾ।
ਟੁੱਟੀ ਮੰਜੀ ਜੇਠ ਦੀ, ਟੁੱਟੀ ਮੰਜੀ ਜੇਠ ਦੀ, ਪਹਿਲਾਂ ਹੀ ਮੈਂ ਧਰਿਆ ਨੀ ਮਾਂ ਮੇਰੇ ਇੱਥੇ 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 ਠੂਆਂ ਲੜਿਆ ਨੀ ਮਾਂ ਮੇਰੇ ਇੱਥੇ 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 ਠੂਆਂ ਲੜਿਆ ਨੀ ਮਾਂ ਮੇਰੇ।
ਇੱਥੇ ਲੜੇ ਮਾਮੇ, ਲੜੇ ਮਾਮੇ, ਇੱਥੇ ਇੱਥੇ ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਜਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਜਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਜਿਹੜਾ ਦੇ ਦੇ ਨੀ ਮੁਟਿਆਰੇ।
ਮੈਂ ਡੋਗਰ ਨੂੰ ਮੰਗੀ ਵੀ ਨਾ, ਮੈਂ ਡੋਗਰ ਨੂੰ ਵਿਆਹੀ ਵੀ ਨਾ, ਭੰਨ ਗਿਆ ਚੂੜੀ ਮਰੋੜ ਗਿਆ ਬਾਂਹ। ਹੈ ਡੋਗਰ ਦੀ ਮਰਜ਼ੀ, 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 ਹੈ ਡੋਗਰ ਦੀ ਮਰਜ਼ੀ।
ਇਹਨਾਂ ਨੂੰ ਚਾਲੀ ਮੈਮ ਸਾਰਿਆਂ ਨੂੰ ਥੋੜਾ ਜ਼ੋਰ ਨਾਲ, ਜ਼ੋਰ ਨਾਲ ਆਵਾਜ਼, ਥੋੜਾ ਜ਼ੋਰ।